ਲੈ ਵੀ ਮੰਨ ਲਓ ਦੁੱਧ ਪੀਣ ਦੇ ਸ਼ੌਕੀਨ ਬੰਦੇ ਨਾ, ਆਹ ਦੇਖ ਲਓ ਗੱਲਬਾਤ, ਪਸ਼ੂਆਂ ਦੀ ਸਾਫ ਸਫਾਈ। ਹੁਣ ਆਪਾਂ ਕਹਿ ਤਾਂ ਦਿੰਦੇ ਹਾਂ ਵੀ ਯਾਰ ਪੈਸੇ ਲਾ ਦਿਆਂਗੇ, ਦੁੱਧ ਨਹੀਂ ਸਹੀ ਮਿਲਦਾ। ਆਹ ਦੇਖੋ ਸਾਫ ਸਫਾਈ ਦੇਖੋ, ਜਮਾਂ ਤੇਲ ਦੀ ਮਾਲਸ਼ ਮੂਲਸ਼ ਕਰਕੇ ਮੱਝਾਂ ਘੋੜਿਆਂ ਵਾਂਗੂ ਨਵ੍ਹਾਈਆਂ ਹੋਈਆਂ ਨੇ। ਇਹਦੀ ਇੱਕ ਵੀਡੀਓ ਮੈਂ ਕੱਚੇ ਥਾਂ ਵਾਲੀ ਵੀ ਪਾਈ ਸੀ, ਇਹ ਅੰਦਰ ਪੱਕੇ ਥਾਂ ਵਾਲੀ ਆ, ਪੱਖੇ ਚੱਲ ਰਹੇ ਆ, ਠੀਕ ਆ, ਜਮਾਂ ਐਨ ਸੁੱਤੀਆਂ ਪਈਆਂ ਨੇ ਕਟਰੂ ਵੀ। ਅਤੇ ਉਸ ਤੋਂ ਬਾਅਦ ਆ ਰਾਤ ਨੂੰ ਇਹਨਾਂ ਦਾ ਕੱਚਾ ਥਾਂ ਗਾ, ਠੀਕ ਆ, ਚੰਦ ਦੀ ਰੋਸ਼ਨੀ ਇਹਨਾਂ ਦੇ ਪਿੰਡੇ 'ਤੇ ਪੈਂਦੀ ਆ, ਮਿੱਟੀ ਲੱਗਦੀ ਆ। ਜਿਹੜੀ ਆਪਾਂ ਕਹਿ ਦਿੰਦੇ ਵੀ ਯਾਰ ਦੁੱਧ ਸਵਾਦ ਜਿਹਾ ਨਹੀਂ ਲੱਗਦਾ ਜਾਂ ਦੁੱਧ ਪੀ ਕੇ ਲੜਾਈਆਂ ਕਰੀ ਜਾਂਦੇ ਆ। ਆਹ ਦੇਖੋ ਇਹਨਾਂ ਦਾ ਖਾਣ ਪੀਣ ਵਾਲਾ ਸਮਾਨ ਇਹ ਭਿਉਂਤਾ ਹੋਇਆ, ਠੀਕ ਆ। ਆਹ ਦੇਖੋ ਛੋਲੇ, ਕਣਕ, ਮੱਕੀ, ਸਰ੍ਹੋਂ ਦੀ ਖਲ, ਸਾਰੀਆਂ ਚੀਜ਼ਾਂ ਇਹ ਕੱਲ੍ਹ ਦੁਪਹਿਰ ਦੀਆਂ ਭਿਉਂਤੀਆਂ ਵੀਆਂ ਨੇ। ਇਹ ਇਹਨਾਂ ਨੂੰ ਮਤਲਬ ਢੱਕ ਕੇ ਰੱਖੀਆਂ ਹੋਈਆਂ ਨੇ, ਅੱਜ ਦੁਪਹਿਰੇ ਪੈਣੀਆਂ, ਠੀਕ ਆ। ਅਤੇ ਜੇ ਕਿਸੇ ਬੰਦੇ ਨੇ, ਮਿੱਤਰ ਪਿਆਰੇ ਨੇ ਦੁੱਧ ਲੈਣਾ, ਨੰਬਰ ਇਹਦਾ ਸੈਂਡ ਕਰ ਦਿੰਦਾ, ਠੀਕ ਆ। ਖੁਰਲੀਆਂ ਦੀ ਸਫਾਈ ਦੇਖ ਲਓ, ਐਂ ਟਣਾ ਟਨ ਕੀਤੀ ਪਈ ਆ। ਪੀਣ ਵਾਲਾ ਪਾਣੀ ਪਸ਼ੂਆਂ ਨੂੰ ਜਮਾਂ ਓਕੇ ਆ, ਠੀਕ ਆ। ਮਤਲਬ ਜਗਾਲੀ ਕਰ ਰਹੀਆਂ ਨੇ। ਇੱਕ ਸ਼ਾਂਤ ਪਸ਼ੂਆਂ ਦਾ ਦੁੱਧ ਹੈ, ਇਹ ਨਹੀਂ ਹੈਗਾ ਵੀ ਦੁਖੀ ਪਸ਼ੂਆਂ ਦਾ ਦੁੱਧ ਹੈ, ਠੀਕ ਆ। ਕੋਈ ਵੀ ਮਤਲਬ ਗੰਦਗੀ ਇੱਧਰ ਉੱਧਰ। ਇੱਕ ਵਾਰੀ ਹੁਣ ਸਵੇਰੇ ਨਵ੍ਹਾਈਆਂ ਹੋਈਆਂ, ਦੇਖੋ ਮੱਝ ਜਮਾਂ ਨਾ ਆਰਾਮ ਫਰਮਾ ਰਹੀ ਆ, ਸੌਂ ਰਹੀ ਆ। ਦੇਖ ਮੈਂ ਵੀ ਖੜਕਾ ਕਰੀ ਜਾਂਦਾ, ਇੱਕ ਉਹ ਨਾਲ ਸੁੱਤੀ ਪਈ ਆ। ਫਿਰ ਇਹਨਾਂ ਨੂੰ ਲੋੜ ਅਨੁਸਾਰ ਧੁੱਪ, ਚਾਰੇ ਪਾਸੇ ਹਵਾ ਤਾਜ਼ੀ ਇਹਨਾਂ ਨੂੰ, ਠੀਕ ਆ। ਆਪਾਂ ਦੁੱਧ ਦੇਣਾ ਟੌਪ ਦਾ, ਜਿਹੜਾ ਆਪਣਾ ਦੁੱਧ ਬੰਦਾ ਦੋ ਦਿਨ ਪੀ ਗਿਆ ਫਿਰ ਉਹ ਦੁੱਧ ਨਹੀਂ ਕਿਸੇ ਦਾ ਪੀਂਦਾ। ਜੇ ਆਪਣਾ ਹਫ਼ਤਾ ਦੁੱਧ ਪੀ ਗਿਆ ਨਾ, ਉਹ ਹੋਰ ਕਿਸੇ ਦਾ ਉਹਨੂੰ ਦੁੱਧ ਨਹੀਂ ਚੰਗਾ ਲੱਗਣਾ, ਮਿੱਠਾ ਦੁੱਧ ਹੋਊ ਆਪਣਾ। ਆਹ ਤਾਜ਼ੇ ਹਰੇ ਪੱਠੇ ਆ, ਠੀਕ ਆ। ਆਪਾਂ ਜਿਹੜਾ ਵੀ ਕੋਈ ਚੀਜ਼ ਇਹਨਾਂ ਨੂੰ ਪਾਉਣੇ ਆ, ਇੱਕ ਫੀਡ ਨਹੀਂ ਪਾਉਂਦੇ ਇਹਨਾਂ ਨੂੰ, ਕੋਈ ਵੀ ਫੀਡ ਨਹੀਂ ਪਾਉਂਦੇ। ਜਿੰਨਾ ਦਾਣਾ ਆਪਣਾ ਘਰੇ ਬਣਾਇਆ ਹੋਇਆ, ਆਹ ਦਾਣਾ ਹੁਣ ਦੁਬਾਰੇ ਲਿਆਉਣ ਵਾਲਾ ਇਹਨਾਂ ਸਮਾਨ ਅੱਜ ਔਡਰ ਕੀਤਾ ਹੋਇਆ। ਆਹ ਵੜੇਵੇਂ ਪਏ ਆ, ਆਹ ਦੇਖੋ ਵੜੇਵੇਂ, ਆਹ ਸਰ੍ਹੋਂ ਦੀ ਖਲ, ਠੀਕ ਆ। ਆਹ ਡਰੰਮ ਅੰਦਰ ਭਰੇ ਪਏ ਨੇ, ਠੀਕ ਆ। ਮਤਲਬ ਕੀ ਆ, ਘਰ ਦਾ ਦਾਣਾ ਬਣਾ ਕੇ ਪਾਉਣਾ ਗਾ। ਜਿਹੜੀ ਫੀਡ ਆ, ਫੀਡ ਦੇ ਵਿੱਚ ਮਿੱਤਰੋ ਮੈਂ ਨਹੀਂ ਕਹਿੰਦਾ ਵੀ ਕੀ ਕੁਛ ਪੈਂਦਾ, ਪਰ ਉਹਦੇ ਦੁੱਧ 'ਚੋਂ ਸਮੈਲ ਆਉਂਦੀ ਆ, ਉਹ ਮਿੱਠਾ ਦੁੱਧ ਨਹੀਂ ਹੁੰਦਾ, ਠੀਕ ਆ। ਆਪਣੇ ਨਾਲ ਜਿਹੜੇ ਬੰਦੇ ਮਿੱਠੇ ਦੁੱਧ ਦੇ ਸ਼ੌਕੀਨ ਆ, ਨੰਬਰ ਤੁਹਾਨੂੰ ਦੁਬਾਰੇ ਸੈਂਡ ਇਹਦੇ ਵਿੱਚ ਲਿਖ ਕੇ ਦਿੰਦਾ, ਕੰਟੈਕਟ ਕਰ ਲਿਓ, ਦੁੱਧ ਘਰੇ ਆਊਗਾ। ਠੀਕਰੀਵਾਲ ਤੇ ਬਰਨਾਲੇ ਦੇ ਲਵੇ ਲਾਉਣਾ ਆਪਣੇ ਨਾਲ ਕੰਟੈਕਟ ਕਰ ਸਕਦਾ, ਠੀਕ ਆ। ਆ ਕੱਚਾ ਪਸ਼ੂਆਂ ਵਾਸਤੇ, ਸਾਰੀ ਰਾਤ ਪਸ਼ੂ ਕੱਚੇ ਰਹਿੰਦੇ ਆ ਚੰਦ ਦੀ ਰੌਸ਼ਨੀ 'ਚ ਤੇ ਸੂਰਜ ਦੀ ਰੌਸ਼ਨੀ 'ਚ। ਜਿਹੜੇ ਤੱਤ ਆਪਾਂ ਨੂੰ ਧਰਤੀ ਤੋਂ ਮਿਲਣੇ ਆ ਤੇ ਸੂਰਜ ਤੋਂ ਮਿਲਣੇ ਆ ਤੇ ਚੰਦ ਤੋਂ ਮਿਲਣੇ ਆ, ਉਹ ਤਾਂ ਪਸ਼ੂ ਨੂੰ ਮਿਲਦੇ ਨਹੀਂ। ਬਾਕੀ ਜਦੋਂ ਮਰਜ਼ੀ ਆਪਣੇ ਕੋਲੇ ਇੱਥੇ ਆ ਕੇ ਵਿਜਿਟ ਕਰ ਲਿਓ ਪਸ਼ੂਆਂ ਦਾ ਬਿਨਾਂ ਦੱਸੇ, ਪਿੰਡ ਠੀਕਰੀ ਵਾਲਾ, ਤੇ ਤੁਹਾਨੂੰ ਸਾਫ ਸਫਾਈ ਇਹੋ ਜਿਹੀ ਮਿਲੂਗੀ। ਤੇ ਜਿਹੜਾ ਆਪਣਾ ਹਫਤਾ ਦੁੱਧ ਪੀ ਗਿਆ ਤੇ ਉਹ ਦੁਬਾਰੇ ਉਹਨੂੰ ਕਿਸੇ ਦਾ ਦੁੱਧ ਨਹੀਂ ਚੰਗਾ ਲੱਗਣਾ। ਓਕੇ ਜੀ, ਵੀਡੀਓ ਚੰਗੀ ਲੱਗੀ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।